ਉਹ ਕਹਿੰਦੇ ਨਾ, ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਉਹ ਕਹਿਣ ਲੱਗੇ, ਮਨੁੱਖ ਸਵੇਰ ਤੋਂ ਲੈ ਕੇ, ਹੁਣ ਆਪਾਂ ਦੇਖਦੇ ਹਾਂ ਵੀ ਆਪਣੀਆਂ ਰਸੋਈਆਂ ਦੇ ਵਿੱਚ ਨਾ ਸਵੇਰ ਤੋਂ ਲੈ ਕੇ ਅੱਗ ਬਲਦੀ ਹੈ ਤੇ ਸ਼ਾਮ ਤੱਕ ਕੁਛ ਨਾ ਕੁਛ ਬਣਦਾ ਹੀ ਰਹਿੰਦਾ ਤੇ ਸਾਰਾ ਦਿਨ ਮੂੰਹ ਹਲਦਾ ਰਹਿੰਦਾ, ਕੁਛ ਨਾ ਕੁਛ ਖਾਂਦੇ ਪੀਂਦੇ ਰਹਿੰਦਾ। ਘਰਾਂ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਕੰਮ ਚੱਲਦਾ, ਕਦੇ ਕੁਛ ਖਾਣਾ ਬਣ ਗਿਆ, ਕਦੇ ਚਾਹ ਬਣ ਗਈ, ਕਦੇ ਕੁਛ ਬਣ ਗਿਆ। ਨਹੀਂ ਤੇ ਫਿਰ ਵਿਹਲੇ ਟਾਈਮ 'ਚ ਮਨੁੱਖ ਫਰਿੱਜ ਖੋਲ੍ਹ ਕੇ ਕੁਛ ਨਾ ਕੁਛ ਖਾਣ ਦੀ ਆਸ ਲੈ ਕੇ ਤੁਰਦਾ। ਪਰ ਹੁਣ ਜਿਹੜਾ ਇਹ ਜੀਵਨ ਮਿਲਿਆ, ਇਕੱਲੇ ਖਾਣ ਵਾਸਤੇ ਤਾਂ ਨਹੀਂ ਮਿਲਿਆ। ਸਤਿਗੁਰੂ ਜੀ ਕਹਿੰਦੇ, ਚਾਰ ਪਹਿਰ ਤਾਂ ਤੂੰ ਸੁੱਤਿਆਂ ਹੀ ਬਤੀਤ ਕਰ ਦਿੱਤੇ।